ਇੱਕ ਪਾਸੇ ਤਲਵੰਡੀ ਰਾਏ ਔਰ ਦੂਜੇ ਪਾਸੇ ਮੁੰਡੇ ਕਹਿੰਦੇ ਕਾਲੇ ਬੂਲੇ ਪਿੰਡ ਦੇ ਆ। ਕਿ ਬੱਲੀਏ ਬਣਾਂਗੇ ਝਾਂਜਰ ਤੇਰੀ, ਨਾਲ ਨਾਲ ਤੇਰੇ ਤੁਰਨਾ, ਜਾਂ ਮਿੱਤਰਾਂ ਨੇ ਕੋਕਾ ਬਾਨਾ, ਜਾਂ ਬਣ ਜਾਣਾ ਸੁਰਮਾ, ਨਹੀਂ ਤਾਂ ਪੱਕੇ ਬਣ ਜਾਣਾ ਏ ਗਾਨੀ ਤੇਰੀ ਦੇ ਮਣਕੇ।
ਹਾਂ, ਜਿੱਦਾਂ ਨੂੰ ਟੱਕਰਾਂਗੇ ਸੱਜਣੇ ਸ਼ਰੀਕ ਤੇਰੇ ਬਣ ਕੇ। ਪਰ ਸੱਤਾ ਆ, ਸੱਤਾ ਆ, ਸੱਤਾ ਕਹਿੰਦੇ ਕਾਲੇ ਮੋਲੇ ਦੀ ਧਰਤੀ ਦਾ, ਆ ਸੱਤਾ ਕਾਲੇ ਮੋਲੇ ਦੀ ਧਰਤੀ ਦਾ ਪਹਿਲਾ ਡੇਢ ਪੁਆਇੰਟ ਆਪਣੀ ਟੀਮ ਦੇ ਲਈ ਇਸ ਵੇਲੇ ਪਹਿਲਾ ਜੱਫਾ ਲਾ ਕੇ ਕਮਾਲ ਕਰਦਾ ਹੋਇਆ ਹੈ। ਅਗਲੀ ਕਬੱਡੀ ਪਾਉਣ ਦੇ ਲਈ ਆ ਅਲਵੇਲਾ ਹੈ ਕਹਿੰਦੇ ਨੌਜਵਾਨ ਖਿਡਾਰੀ ਇਸ ਵੇਲੇ ਕਬੱਡੀ ਪਾਉਣ ਦੇ ਲਈ ਨੌਜਵਾਨ ਵਧਿਆ ਹੋਇਆ ਹੈ। ਪਰ ਦੂਜੇ ਪਾਸੇ ਹੋ ਗਈ ਬੱਲੇ ਬੱਲੇ, ਆ ਹੋ ਗਈ ਕਮਾਲ ਖੇਡ ਮੈਦਾਨ ਦੇ ਵਿੱਚ। ਨੌਜਵਾਨ ਲਾ ਤਕੜਾ ਜੱਫਾ ਆਪਣੀ ਟੀਮ ਦੇ ਲਈ ਪੁਆਇੰਟ ਦਾ ਵਾਧਾ ਕਰਦਾ ਹੋਇਆ ਹੈ। ਅਗਲੀ ਕਬੱਡੀ ਭਲਵਾਨ ਅਜੂਬਾ ਬਾਰੇ ਲੈ ਵੀ ਬਲਜੀਤ ਬਾਈ, ਚੱਕ ਮਾਈਕ ਤੇ ਛੇੜ ਦੇ ਕਬੱਡੀ।
ਕਿ ਪੱਟਾਂ ਦੇ ਨਾਲ ਪੱਟ ਨਹੀਂ ਖੋਹੰਦੇ, ਡੌਲਿਆਂ ਨੂੰ ਦੇ ਹੱਥ ਨਾ ਪੈਂਦੇ, ਕਿ ਕਿਹੜੇ ਪਿੰਡ ਦਾ ਲੋਕੀ ਉਂਗਲਾਂ ਕਰ ਕਰ ਪੁੱਛਦੇ ਆ, ਇਹ ਛਾਤੀਆਂ ਵਾਲੇ ਵਿੱਚ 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 ਮੈਦਾਨ ਦੇ ਮੁੱਕਦੇ ਆ।
ਹਾਂ, ਪਹੁੰਚ ਗਏ ਚੌੜੀਆਂ ਛਾਤੀਆਂ ਵਾਲੇ।
ਆਓ ਸਾਹਮਣੇ ਅਜੂਬਾ ਕਹਿੰਦੇ ਭੱਜ ਰਿਹਾ। ਇੱਕ ਮਾਣੂ ਕੋਲੇ ਜੀਵਨ ਨੂੰ ਅਜੂਬੇ ਦਾ ਖਿਤਾਬ ਦਿੱਤਾ ਗਿਆ। ਹਲਕੀ ਜਿਹਾ ਕਹਿੰਦੇ ਵੇਟ ਦਾ ਮੁੰਡਾ, ਪਰ ਕਬੱਡੀਆਂ ਪਾਉਂਦਾ, ਕਮਾਲ ਕਰ ਦਿੰਦਾ। ਲਓ ਸਾਹਮਣੇ ਸੱਤੇ ਦਾ ਕਹਿੰਦੇ ਛੋਟਾ ਵੀਰ ਕਬੱਡੀ ਪਾ ਰਿਹਾ ਮੇਰੇ ਵੀਰੋ। ਹੁਣ ਵੇਖਦਾ ਵੀ ਚਾਰ ਜਾਫੀ ਇੰਦਰ ਨੂੰ ਹਲਕਾ ਟੱਚ ਮਾਰਿਆ ਤੇ ਮਣੀ ਨੇ ਪੁਆਇੰਟ ਜਿਹੜਾ ਉਹ ਆਪਣੀ ਟੀਮ ਨੂੰ ਜੋੜ ਦਿੱਤਾ। ਅਗਲੀ ਕਬੱਡੀ ਖੇਡ ਦੇ ਮੈਦਾਨ ਦੇ ਵਿੱਚ ਕਰਨ ਮੇਰੇ ਵੀਰੋ ਤਿਆਰ ਬਰ ਤਿਆਰ ਹੈ।
ਲਓ ਸਾਹਮਣੇ ਕਹਿੰਦੇ ਕਰਨ ਕਬੱਡੀ ਪਾ ਰਿਹਾ ਹੈ, ਕਰਨ ਕਬੱਡੀ ਪਾ ਰਿਹਾ ਖੇਡ ਮੈਦਾਨ ਦੇ ਵਿੱਚ। ਦੂਸਰੇ ਪਾਸੇ ਸੱਤਾ ਤਿਆਰ ਹੈ। ਮੇਰੇ ਵੀਰੇ ਹੁਣ ਕੌਣ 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 ਕਰੂ ਕਮਾਲ, ਇਹਦੇ ਸਮਾਂ ਦੱਸੂਗਾ। ਲਓ ਸਾਹਮਣੇ ਕਹਿੰਦੇ ਚੌਂ ਜਣਿਆਂ ਦੀ ਘੁੰਮਦੀ ਹੋਈ ਚੇਨ ਦੇ ਵਿੱਚੋਂ ਨੌਜਵਾਨਾਂ ਕਾਹਲੀ ਕਰ ਗਿਆ, ਪਰ ਪੁਆਇੰਟ ਕਹਿੰਦੇ ਕਰਨ ਨੇ ਆਪਣੀ ਟੀਮ ਲਈ ਜੋੜਦਾ ਹੈ। ਅਗਲੀ ਕਬੱਡੀ ਆ ਅਲਵੇਲਾ ਪਾ ਰਿਹਾ ਖੇਡ ਦੇ ਮੈਦਾਨ ਦੇ ਵਿੱਚ।
ਲਓ ਸਾਹਮਣੇ ਕਹਿੰਦੇ ਅਲਵੇਲਾ ਕਬੱਡੀ ਪਾ ਰਿਹਾ। ਇੱਕ ਢਾਡੀ ਅਲਵੇਲਾ ਬਹੁਤ ਮਸ਼ਹੂਰ ਹੈ ਤੇ ਬਜ਼ੁਰਗ ਜਾਣਦੇ ਆ, ਪਰ ਇੰਦਰ ਤਲਵੰਡੀ ਵਾਲਾ ਹੋਰ ਇਹ ਕੈਨੇਡਾ 'ਚ, ਉਹਨੇ ਨਿਊਜ਼ੀਲੈਂਡ ਦੇ ਵਿੱਚ। ਵਾਹਿਗੁਰੂ ਵਾਹਿਗੁਰੂ ਵਾਹਿਗੁਰੂ, ਸੱਚੇ ਪਾਤਸ਼ਾਹ ਮੇਰਾ ਪ੍ਰਮਾਤਮਾ ਵਾਹਿਗੁਰੂ ਮਿਹਰ ਰੱਖੇ। ਲਓ ਸਾਹਮਣੇ ਕਬੱਡੀ ਖੇਡ ਦੇ ਮੈਦਾਨ ਦੇ ਵਿੱਚ ਅਜੂਬਾ ਕਬੱਡੀ ਪਾ ਰਿਹਾ ਮੇਰੇ ਮਿੱਤਰੋ। ਵੇਖਦਾ ਚਾਰ ਜਾਫੀ ਕਹਿੰਦੇ ਤਿਆਰ ਬਰ ਤਿਆਰ ਨੇ। ਕੱਲ੍ਹ ਨੂੰ ਸੋਲਾਂ ਟੀਮਾਂ ਪੱਕੀਆਂ ਐਂਟਰ ਕੀਤੇ ਨੇ ਗੂਗਲ ਪੇ ਰਾਹੀਂ। ਟੀਮਾਂ ਵੀ ਟਾਪ ਟਾਪ ਦੀਆਂ ਬੜੀਆਂ ਮੇਰੇ ਮਿੱਤਰੋ। ਕੱਲ੍ਹ ਨੂੰ ਕਹਿੰਦੇ ਬਿਨਾਂ ਚੁੱਲ੍ਹਿਆਂ ਤੋਂ ਅੱਗ ਨਿਕਲੂ ਆਹ ਗਰਾਊਂਡ ਦੇ ਵਿੱਚ, ਬਿਨਾਂ ਚੁੱਲ੍ਹਿਆਂ ਤੋਂ ਅੱਗ ਨਿਕਲੂ। ਪਰ ਸੱਤਾ ਕਾਲੇ ਬੂਲੇ ਵਾਲਾ ਆਹ ਮੈਚ ਦੇ ਵਿੱਚ ਗੱਲਾਂ ਟਿਕਾਣੇ ਲਾਈ ਜਾਂਦਾ।
ਆਹ ਸਾਹਮਣੇ ਕਹਿੰਦੇ ਸੱਤਾ ਕਾਲੇ ਮੋਲੇ ਵਾਲਾ, ਆਹ ਕਹਿੰਦੇ ਸਤਿਗੁਰ ਸਿੰਘ ਸੱਤਾ, ਜਿਹੜੇ ਪਿੰਡ ਦਾ ਅਰਸ਼ੀ ਕਹਿੰਦੇ ਕਬੱਡੀ ਖੇਡਦਾ ਖੇਡਦਾ ਕੈਨੇਡਾ ਜਾ ਵਸਿਆ, ਇਹ ਕਹਿੰਦੇ ਉਸੇ ਪਿੰਡ ਦਾ ਆਪਣੀ ਟੀਮ ਦੇ ਲਈ ਬੱਲੇ ਬੱਲੇ ਕਰਵਾਉਣ ਆਇਆ ਹੈ। ਅਗਲੀ ਕਬੱਡੀ ਆ ਸੱਤੇ ਦਾ ਛੋਟਾ ਵੀਰਾ ਬਲਜੀਤ ਬਾਈ ਨੇ ਦੱਸਿਆ ਸੀਗਾ, ਇਹ ਕਹਿੰਦੇ ਨੌਜਵਾਨ ਮਨੀ ਹੈ ਕਾਲੇ ਮੋਲੇ ਪਿੰਡ ਵਾਲਾ। ਬੜੀ ਦੀ ਕਬੱਡੀ ਕਦੇ ਇੱਕ ਪਿੰਡ ਉੱਪਰ, ਪਰ ਦੂਜੇ ਪਾਸੇ ਤਲਵੰਡੀ ਵਾਲਾ ਭੁੱਖਾ ਬੱਬਰ ਸ਼ੇਰ ਆਹ ਸਾਹਮਣੇ ਕਹਿੰਦੇ ਮਿਰਗ ਦਾ ਸ਼ਿਕਾਰ ਕਰਦਾ ਹੋਇਆ, ਆਪਣੀ ਟੀਮ ਦੇ ਲਈ ਪੁਆਇੰਟ ਦਾ ਵਾਧਾ ਕਰਦਾ ਹੋਇਆ। ਅਗਲੀ ਕਬੱਡੀ ਕਰਨ ਤਲਵੰਡੀ ਵਾਲਾ ਪਾ ਰਿਹਾ ਬਲਜੀਤ ਬਾਈ।
ਲਓ ਸਾਹਮਣੇ ਕਿਤੇ ਤਲਵੰਡੀ ਰਾਏ ਵਾਲਾ ਕਰਨ ਕਬੱਡੀ ਪਾ ਰਿਹਾ ਖੇਡ ਦੇ ਮੈਦਾਨ ਦੇ ਵਿੱਚ। ਫਾਈਨਲ ਮੈਚ ਕਰਨਾ ਥੋੜਾ ਸਮਾਂ ਬਾਕੀ ਹੈ। ਕੱਲ ਨੂੰ ਕਹਿੰਦੇ ਇੱਕ ਪਿੰਡ ਉੱਪਰ ਵਿੱਚ ਤਿੰਨ ਬਲੇਰ ਮਾਰੋ, ਪਰ ਸੱਤਾ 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 ਲਓ ਕਰਦਾ ਕਮਾਲ ਮੇਰੇ ਵੀਰੋ। ਇਸ ਸਮੇਂ ਢਾਹ ਕੇ ਪੈਠੂ ਇੱਕ ਤੇ ਕਰਾਊ ਬੱਲੇ ਬੱਲੇ। ਆਹ ਕੀਤੀ ਕਮਾਲ, ਇਸ ਸਮੇਂ ਜਫਾ ਲਾ ਕੇ ਪੁਆਇੰਟ ਦੀ ਸਾਡੀ ਹੁਣ ਵੀ ਗਰਾਊਂਡ ਦੇ ਵਿੱਚ ਖੜਿਆ, ਮੈਚ ਦਾ ਆਨੰਦ ਮਾਣ ਰਿਹਾ, ਪਰ ਸਾਹਮਣੇ ਜੱਸਾ ਤੇ ਮੜੀ, ਜੱਸਾ ਤੇ ਮੜੀ, ਮਣੀ ਨੇ ਪੁਆਇੰਟ ਜੋੜ ਦਿੱਤਾ ਆਪਣੀ ਟੀਮ ਦੇ ਲਈ। ਅਗਲੀ ਕਬੱਡੀ ਕਹਿੰਦੇ ਯੂਪਾ ਤਿਆਰ ਵਰ ਤਿਆਰ ਹੈ।
ਲਓ ਸਾਹਮਣੇ ਕਹਿੰਦੇ ਜੂਬਾ ਅਗਲੀ ਕਬੱਡੀ ਪਾ ਰਿਹਾ ਹੈ ਖੇਡ ਮੈਦਾਨ ਦੇ ਵਿੱਚ। ਕਹਿੰਦੇ ਜੂਬਾ ਲਗਾਤਾਰ ਕਬੱਡੀਆਂ ਪਾ ਰਿਹਾ ਹੈ ਖੇਡ ਮੈਦਾਨ ਦੇ ਵਿੱਚ। ਲੈ ਵੀ ਸੱਤਿਆ, ਜੇ ਬੈਸਟ ਬਣਨਾ ਜੱਫੇ ਲਾਉਣੇ ਪੈਣੇ ਆ, ਕਿਉਂਕਿ ਕਾਲੇ ਮੋਲੇ ਦਾ ਤੇ ਕਾਤਰੋਂ ਦਾ ਕੋਈ ਬਾਹਲਾ ਫਰਕ ਨਹੀਂ। ਆਹ ਕਾਤਰੋਂ ਦਾ ਤੇ ਕਾਲੇ ਮੋਲੇ ਦਾ ਕੋਈ ਬਾਹਲਾ ਫਰਕ ਨਹੀਂ। ਲੈ ਵੀ ਸੱਤਿਆ, ਆਹ ਸਾਹਮਣੇ ਕਹਿੰਦੇ ਸੱਤੇ ਦਾ ਸਾਥੀ ਖਿਡਾਰੀ ਇਸ ਵੇਲੇ ਕਰਾਉਂਦਾ ਹੋਇਆ ਬੱਲੇ ਬੱਲੇ। ਆਹ ਮੈਦਾਨ ਦੇ ਵਿੱਚ ਕਹਿੰਦੇ ਭਲਵਾਨ ਨੂੰ ਲਾ ਤਗੜਾ ਜੱਫਾ, ਪੁਆਇੰਟ ਦਾ ਨੌਜਵਾਨ ਗੱਭਰੂ ਵਾਧਾ ਕਰਦਾ ਹੋਇਆ, ਪੁਆਇੰਟ ਦਾ ਨੌਜਵਾਨ ਵਾਧਾ ਕਰਦਾ ਹੋਇਆ। ਚੱਲ ਵੀ ਮਨੀ, ਫਿਰ ਪਾ ਅਗਲੀ ਕਬੱਡੀ ਖੇਡ ਮੈਦਾਨ ਦੇ ਵਿੱਚ। ਅਗਲੀ ਕਬੱਡੀ ਮਨੀ ਪਾਵੇਗਾ ਜਾਂ ਅਲਵੇਲਾ ਪਾਵੇਗਾ?
ਕਬੱਡੀ ਕਹਿੰਦੇ ਟਰਨ ਬਾਈ ਟਰਨ ਹੈ। ਅੰਦਰ ਹੈਗਾ ਨੂੰ ਕਰਦਾ, ਸੱਟ ਵੱਜੀ ਮੁੰਡੇ ਦੇ।
ਇੰਦਰ ਪਾ ਲੈਣ ਦਿਓ ਯਾਰ, ਕੋਈ ਨਹੀਂ, ਪਾ ਲੈਣ ਦਿਓ।
ਲਗਾਤਾਰ ਹੀ ਚੱਲਣ ਦੇ।
ਜਿਹੜੀ ਸੱਤ ਵਜੇ ਆਪਾਂ ਵੀ ਐਡਜਸਟ ਕਰਿਆ ਕਰੋ ਯਾਰ ਥੋੜਾ ਵੈਸੇ। ਕਹਿੰਦੇ ਕਬੱਡੀ ਪਾ ਰਿਹਾ ਜਾਫੀ, ਕਹਿੰਦੇ ਇਸ ਵੇਲੇ ਜੱਫਾ ਲਾ ਕੇ ਕਬੱਡੀ ਪਾ ਰਿਹਾ ਹੈ ਖੇਡ ਮੈਦਾਨ ਦੇ ਵਿੱਚ। ਤਲਵੰਡੀ ਵਾਲਾ ਜੱਸਾ ਤਿਆਰ ਹੈ, ਤਲਵੰਡੀ ਵਾਲਾ ਇੰਦਰ। ਆਹ ਸਾਹਮਣੇ ਕਹਿੰਦੇ ਬੱਲੇ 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 ਬੱਲੇ। ਆਹ ਸਾਹਮਣੇ ਕਹਿੰਦੇ ਇਸ ਵੇਲੇ ਨੌਜਵਾਨ ਲਾ ਤਗੜਾ ਜੱਫਾ ਆਪਣੀ ਟੀਮ ਦੇ ਲਈ ਕਹਿੰਦੇ ਬੱਲੇ ਬੱਲੇ ਕਰਵਾਉਂਦਾ ਹੋਇਆ ਹੈ। ਚੱਲ ਵੀ ਕਰਨ ਤਲਵੰਡੀ ਵਾਲਿਆ, ਫਿਰ ਪਾ ਅਗਲੀ ਕਬੱਡੀ, ਕਿਉਂਕਿ ਬਚ ਕੇ ਪੈਰ ਧਰੀ ਹਰਖਿਆ ਘੋੜਾ, ਆਹ ਬੜੇ ਦਾ ਫੋੜਾ ਬੰਦੇ ਨੂੰ ਬੈਠਣ ਦਿੰਦੇ ਨਹੀਂ। ਸੱਤਾ ਕਾਲੇ ਮੋਲੇ ਵਾਲਾ ਜੱਫਾ ਲਾਊਗਾ ਜਾਂ ਫਿਰ ਨਹੀਂ ਮੇਰੇ ਮਿੱਤਰੋ? ਆਹ ਸਾਹਮਣੇ ਜੇ ਸੱਤਾ ਕਹਿੰਦੇ ਨੌਜਵਾਨ ਕਰਨ ਨੂੰ ਜੱਫਾ, ਪਰ ਬੱਲੇ ਬੱਲੇ, ਹਾਂ ਬੱਲੇ ਬੱਲੇ, ਇੱਕੋ ਜਿਹਾ ਨਿਕਲਾ।
ਇੱਕੋ ਜਿਹਾ ਨਿਕਰਾ ਪਰਮ ਕਹਿੰਦੇ ਪਰਮ ਕਾਲੇ ਮੋਲੇ ਵਾਲਾ। ਗੋਲਡੀ ਕਹਿੰਦਾ ਇਹਦਾ ਸਨਮਾਨ ਆਪਾਂ ਕੱਲ ਨੂੰ ਉਸੇ ਤੌਰ ਤੇ ਕਰਨਾ, ਉਸੇ ਤੌਰ ਤੇ ਸਨਮਾਨ ਹੋਵੇਗਾ। ਲੇਕਿਨ ਬਾਈ ਹੋਰੀ ਗੋਲਡੀ ਵੀ ਕਹਿੰਦੇ ਆਹ ਮੁੰਡੇ ਦਾ ਸਨਮਾਨ ਹੋਵੇਗਾ ਜਿਹਨੇ ਹੁਣ ਟੌਪ ਦਾ ਜੱਫਾ ਲਾਇਆ, ਜਿਹਨੇ ਹੋਰ ਗੱਲ ਟਿਕਾਣੇ ਲਾਈ ਹੈ। ਲਓ ਸਾਹਮਣੇ ਕਾਲੇ ਬੂਲੇ ਦੀ ਧਰਤੀ ਦਾ ਮਨੀ ਕਹਿੰਦੇ ਕਬੱਡੀ ਪਾ ਰਿਹਾ ਮੇਰੇ ਵੀਰੋ। ਸਾਰੇ ਵੀਰਾਂ ਦਾ ਧੰਨਵਾਦ ਹੈ ਜਿਹੜੇ ਭਰਾਵਾਂ ਨਾਲ ਭਰਾ ਮੋਢਾ ਲਾ ਕੇ ਖੜੇ ਆ ਵੀਰਾਂ ਸਾਰੇ। ਬੱਲੇ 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 ਬੱਲੇ, ਵਾਹ ਓਏ ਮਣੀ, ਕਮਾਲ ਕੀਤੀ ਹੈ, ਕਮਾਲ ਕੀਤੀ ਹੈ। ਸਾਰੇ ਵੀਰਾਂ ਦਾ ਧੰਨਵਾਦ ਹੈ, ਸ਼ਹੀਦ ਭਗਤ ਸਿੰਘ ਸਪੋਰਟਸ ਵਾਲੇ ਕਲੱਬ ਵਾਲੇ ਵੀਰਾਂ ਦਾ। ਬੜੇ ਗਗਨ ਬਾਈ ਇਹਨਾਂ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜਿਆ ਕਿ ਮਿਹਨਤਾਂ ਕੀਤੀਆਂ ਮਿੰਨਤਾਂ ਨਹੀਂ,
ਆਹ ਤਾਂ ਹੀ ਕਿਸੇ ਗੱਲ ਦੀ ਚਿੰਤਾ ਨਹੀਂ,
ਕਿ ਰਾਤ ਹੀ ਲੰਘੀਆਂ ਦਿਨ ਤਾਂ ਨਹੀਂ,
ਪਰ ਸੋਚ ਸਕੇਲੋਂ ਵੱਡੀਆਂ।
ਕਿ ਬਾਕੀ ਗੱਲ ਰੱਬ ਤੇ।
ਹਾਂ, ਬਾਕੀ ਗੱਲ ਰੱਬ ਦੇ ਗਗਨ ਬਾਈ ਕਹਿੰਦਾ, ਬਾਕੀ ਗੱਲ ਰੱਬ ਦੇ ਛੱਡੀ ਐ, ਬਾਕੀ ਗੱਲ ਰੱਬ ਦੇ ਛੱਡੀ ਆ। ਸੰਗਾਲੀ ਵਾਲੇ ਗੁਰਪ੍ਰੀਤ ਹੋਣੀ ਆਸਟ੍ਰੇਲੀਆ ਤੋਂ, ਸਾਡੇ ਵੀਰ ਪ੍ਰਦੀਪ ਹੋਣੀ ਚਾਂਗਲੀ ਵਾਲੇ, ਵਿੱਕੀ ਆਸਟ੍ਰੇਲੀਆ ਹੋਣੀ, ਹੈਰੀ ਕਲੇਰ ਹੋਣੀ, ਸਾਡੇ ਵੀਰਾਂ ਦਾ ਕਹਿੰਦੇ ਮੇਲੇ ਨੂੰ ਸਫਲ ਬਣਾਉਣ ਦੇ ਲਈ ਪੂਰਾ ਜ਼ੋਰ ਲੱਗਿਆ ਹੋਇਆ ਹੈ, ਪੂਰਾ ਕਹਿੰਦੇ ਜ਼ੋਰ ਲੱਗਿਆ ਹੋਇਆ ਹੈ। ਪਰ ਦੂਜੇ ਪਾਸੇ ਮਨੀ, ਹਾਂ ਮਨੀ, ਹਾਂ ਮਨੀ ਡੱਕਿਆ ਗਿਆ। ਮਨੀ ਕਹਿੰਦੇ ਇਸ ਵੇਲੇ ਨੌਜਵਾਨ ਕਹਿੰਦੇ ਡੱਕਿਆ ਗਿਆ ਹੈ। ਮੈਦਾਨ ਦੇ ਵਿੱਚ ਜਾਫੀ ਲਾਹ ਤਕੜਾ ਜੱਫਾ ਪਾਉਣ ਦਾ ਵਾਅਦਾ ਕਰਦਾ ਹੈ। ਅਗਲੀ ਕਬੱਡੀ ਪਾਉਣ ਦੇ ਲਈ ਹੁਣ ਤਲਵੰਡੀ ਵਾਲਾ ਕਰਨ ਕਹਿੰਦੇ ਮੈਦਾਨ ਦੇ ਵਿੱਚ ਗੱਭਰੂ ਤਿਆਰ ਹੈ।
ਲਓ ਸਾਹਮਣੇ ਕਦੇ ਕਰਨ ਪਿਆਰਾ ਖੇਡ ਦੇ ਮੈਦਾਨ ਦੇ ਵਿੱਚ ਮੈਚ ਟੌਪ ਦਾ ਚੋਟੀ ਦਾ ਜਿਹੜਾ ਉਹ ਖੇਡਿਆ ਜਾ ਰਿਹਾ ਮੇਰੇ ਵੀਰੋ। ਹੁਣ ਵੇਖਦਾ ਕਬੱਡੀ ਪਈ ਹੋਈ ਕਰਨ ਦੀ, ਚਾਰ ਜਾਫੀ ਤਿਆਰ ਬਰ ਤਿਆਰ ਆ। ਕੌਣ ਕਦੇ ਬੱਲੇ ਬੱਲੇ ਕਰਾਊ ਮੇਰੇ ਮਿੱਤਰੋ, ਕਿ ਜਿੱਦਬਾਜੀ ਵਿੱਚ ਛੱਡੇ ਤਖਤ ਹਜ਼ਾਰੇ ਜਾਂਦੇ ਨੇ,
ਹਾਂ, ਮਾੜਾ ਹੋਵੇ ਟਾਈਮ ਤਾਂ ਮਿਰਜ਼ੇ ਮਾਰੇ ਜਾਂਦੇ ਨੇ।
ਤੇ ਬਾਹਰੋਂ ਤੱਤੇ ਤਵੇ ਤੇ ਰੋਟੀ ਸੜਦੀ ਹੁੰਦੀ ਆ,
ਹਾਂ, ਤੁਣਕਾ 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 ਕਰਕੇ ਗੁੱਡੀ ਚੜ੍ਹਦੀ ਹੁੰਦੀ ਹੈ, ਤੁਣਕਾ ਤੁਣਕਾ ਕਰਕੇ ਗੁੱਡੀ।
ਚੜ੍ਹਦੀ ਹੁੰਦੀ ਆ, ਚੜ੍ਹਦੀ ਹੁੰਦੀ ਆ। ਗੋਲ ਦੀਆਂ ਤਾੜੀਆਂ ਮਾਰੀਆਂ ਵੀ ਕਿਸੇ ਗੱਲ ਨਾਲ ਹੀ ਸਰਦਾਰ ਹੋ ਰਿਹਾ, ਕਿਸੇ ਗੱਲ ਨਾਲ ਹੀ ਸਰਦਾਰ ਹੋ ਰਿਹਾ। ਇਹ ਪਰਮਾ ਕਾਲੇ ਪੂਰੇ ਪਿੰਡ ਵਾਲਾ ਇਹ ਹੋਰ ਜਫਾ ਲਾਇਆ। ਅਗਲੀ ਕਬੱਡੀ ਕਹਿੰਦੇ ਜਾਫੀ ਸਾਡਾ ਵੀਰ ਫਿਰ ਮੈਦਾਨ ਦੇ ਵਿੱਚ ਵਧ ਰਿਹਾ। ਹੁਣ ਵੇਖਦਾ ਚਾਰ ਜਾਫੀ ਵੀ ਤਿਆਰ ਹੈ, ਜਾਫੀ ਤੇ ਜਾਫੀ ਕਬੱਡੀ ਪਾ ਰਹੇ ਨੇ। ਲਓ ਸਾਹਮਣੇ ਇੰਦਰ ਜੱਸਾ, ਕੌਣ ਬੱਲੇ ਬੱਲੇ ਕਰਾਊ ਮੇਰੇ ਮਿੱਤਰੋ? ਪੁਆਇੰਟ ਇੰਦਰ ਤਲਵੰਡੀ ਵਾਲਾ ਇਸ ਸਮੇਂ ਵਾਧਾ ਕਰ ਗਿਆ ਆਪਣੀ ਟੀਮ ਦੇ ਲਈ। ਅਗਲੀ ਕਬੱਡੀ ਕਹਿੰਦੇ ਅਯੂਬਾ ਤਿਆਰ ਹੈ।
ਆਹ ਸਾਹਮਣੇ ਕਹਿੰਦੇ ਜੂਪਾ ਤਿਆਰ ਹੈ ਮੇਰੇ ਵੀਰ ਖੇਡ ਮੈਦਾਨ ਦੇ ਵਿੱਚ ਕਬੱਡੀ ਪਾਉਣ ਦੇ ਲਈ। ਸਾਹਮਣੇ ਕਹਿੰਦੇ ਭਾਰੀ ਭਰਕਮ ਸਰੀਰ ਹੈ। ਆਹ ਸਾਹਮਣੇ ਖਾਧੀਆਂ ਹੋਈਆਂ ਮਿਹਨਤਾਂ, ਖਾਧੀਆਂ ਹੋਈਆਂ ਖੁਰਾਕਾਂ ਮੇਰੇ ਵੀਰੋ, ਕੀਤੀਆਂ ਹੋਈਆਂ ਮਿਹਨਤਾਂ ਅੱਜ ਕਹਿੰਦੇ ਨੌਜਵਾਨ ਦੇ ਸਰੀਰਾਂ ਵਿੱਚੋਂ ਝਲਕ ਰਹੀਆਂ ਨੇ। ਆਹ ਸਾਹਮਣੇ ਖਾਧੀਆਂ ਖੁਰਾਕਾਂ ਨਾਲੇ ਜ਼ੋਰ ਮੱਲਦਾ। ਆਹ ਪਤਾ ਦਾ ਖੇਡ ਮੈਦਾਨ ਵਿੱਚ ਚੱਲਦਾ, ਜਦੋਂ ਆਣ ਕੇ ਬਗਾਨਾ ਬਲਜੀਤੇ ਕਹਿੰਦੇ ਵੀ ਹਿੱਕ ਵਿੱਚ ਵੱਜਦਾ। ਆਹ ਸਾਹਮਣੇ ਸੱਤਾ ਸੱਤਾ, ਹਾਂ ਸੱਤਾ ਪਿੰਡ ਕਾਲੇ ਬੋਲੇ ਦਾ ਟਰਾਈ ਤੇ ਕਹਿੰਦੇ ਸੋਹਣੀ ਖੇਡ ਦੇ ਮੈਦਾਨ ਦੇ ਵਿੱਚ।
ਲਓ ਸਾਹਮਣੇ ਮਣੀ ਫਿਰ ਮੈਦਾਨ ਦੇ ਵਿੱਚ ਕਬੱਡੀ ਪਾ ਰਿਹਾ। ਆਓ ਸਾਹਮਣੇ ਮਣੀ ਦੀ ਕਬੱਡੀ ਪਈ ਹੋਈ ਹੈ ਕਿ ਖੱਬੀ ਖਾੜ ਕੀਤੇ ਬੜੀ ਵਾਰੀ ਟੇਢੇ ਹੱਥ ਕਦੇ ਪਾਇਆ ਨਹੀਂ ਬਰੀਕ ਗੁੱਟਾਂ ਨੂੰ, ਕਿ ਲਹਿਰ ਤੋਂ ਜਲੇਪੇ ਦੀ ਜੇ ਪੈ ਗਏ ਤੁਰਨਾ ਹਿਰਨੀ ਦੀ ਪੌੜ ਤੇ ਸ਼ੇਰਾਂ ਦੇ ਪੁੱਤਾਂ ਨੂੰ।
ਲਾਹਨਤ ਜਿਹਨੇ ਨੌਜਵਾਨ ਭਲਵਾਨ ਇਸ ਵੇਲੇ ਫਿਰ ਕਬੱਡੀ ਪਾ ਰਿਹਾ ਅਜੂਬਾ ਭਲਵਾਨ, ਕੋਈ ਅਜੂਬਾ ਕਹਿੰਦਾ, ਪਰ ਸਰੀਰਕ ਤੌਰ ਤੇ ਦੇਖੀਏ ਤਾਂ ਮੁੰਡਾ ਭਲਵਾਨੀ ਦੇ ਸਰੀਰ ਦਾ, ਮੋਟੇ ਪੱਟਾਂ ਦੇ ਦਰਸ਼ਨ ਕਰਵਾਈਆਂ ਚੌਂ ਜਾਫਿਆਂ ਨੂੰ। ਹੁਣ ਚਾਰ ਜਾਫਿਆਂ ਵਿੱਚੋਂ ਮੇਰੇ ਵੀਰੋ ਨੌਜਵਾਨ ਕਦੇ ਟਰਾਈ ਤੇ ਕਰ ਰਿਹਾ ਹੈ, ਪਰ ਰੇਡਰ ਇਸ ਵੇਲੇ ਪੁਆਇੰਟ ਆਪਣੀ ਟੀਮ ਲਈ ਜੋੜਨ ਆਇਆ ਹੈ। ਚੱਲ ਵੀ ਮਨੀ, ਫਿਰ ਪਾ ਕਬੱਡੀ। ਆਹ ਸਾਹਮਣੇ ਕਹਿੰਦੇ ਮੁੰਡਾ ਲਾ ਕੇ ਤਗੜਾ ਜੱਫਾ ਆਪਣੀ ਟੀਮ ਲਈ ਵਾਧਾ ਕਰ ਰਿਹਾ ਕੰਗਲਾ। ਮਨੀ ਫਿਰ ਪਾ ਕਬੱਡੀ। ਲੈ ਵੀ ਮਨੀ, ਬਚ ਕੇ ਪੈਰ ਧਰੀ ਕਿਉਂਕਿ ਅੰਦਰ ਆਹ ਸਾਹਮਣੇ ਕਹਿੰਦੇ ਨੌਜਵਾਨ ਪੂਰਾ ਤਗੜਾ ਖਿਡਾਰੀ।
ਅੱਗੇ ਜੱਫਾ ਪੁਆਇੰਟ ਦਾ ਪਿਆਰ ਪਿੰਡ ਦਾ। ਕੱਲ ਨੂੰ ਸੋਲਾਂ ਟੀਮਾਂ ਕਰੇ ਬੁੱਕ ਕੀਤੇ ਹੋਏ ਖੇਡਣਗੀਆਂ। ਬਹੁਤ ਤਗੜੇ ਮੈਚ ਜਿਹੜੇ ਹੋਣੇ ਆ, ਟਾਪ ਟਾਪ ਦੀਆਂ ਟੀਮਾਂ ਪੁੱਜਣੀਆਂ। ਗੁਰਪ੍ਰੀਤ ਸਵਾਲੀ ਦੇ ਪਿਆਰ ਸਦਕਾ, ਸਾਡੇ ਵਿੱਕੀ ਦੇ ਪਿਆਰ ਸਦਕਾ, ਪ੍ਰਦੀਪ ਦੇ ਪਿਆਰ ਸਦਕਾ, ਹੈਰੀ ਕਲੇਰ ਦੀ, ਰਿੰਕੂ ਸਿੱਧੂ ਦੀ, ਗਗਨ ਬਾਈ ਦੀ, ਗੋਲਡੀ ਬਾਈ ਦੀ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਹੈ। ਲਓ ਦੇ ਵਿੱਚ ਲਓ ਸਾਹਮਣੇ ਪਰਮ ਦੀ ਕਬੱਡੀ ਪਈ ਹੋਈ ਹੈ ਖੇਡ ਦੇ ਮੈਦਾਨ ਦੇ ਵਿੱਚ। ਕਾਲਾ ਬੂਲਾ ਪਿੰਡਾ, ਮੁੰਡੇ ਨੇ ਜੱਫੇ ਵੀ ਟਾਪ ਟਾਪ ਦੇ ਲਾਏ, ਪਰ ਸਾਹਮਣੇ ਕਦੇ ਅਲਬੇਲੇ ਦੇ ਸੱਟ ਵੱਜੀ, ਇਸ ਕਰਕੇ ਕਬੱਡੀਆਂ ਪਾਉਣੀਆਂ ਪੈ ਰਹੀਆਂ ਨੇ ਮੇਰੇ ਵੀਰੋ। ਲਓ ਸਾਹਮਣੇ ਪਰਮ, ਪਰਮ ਤੇ ਇੰਦਰ, ਬੱਲੇ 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 ਬੱਲੇ।